ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਅਠਾਰਵੀਂ। ਮੰਦ ਭਾਗਾ ਸ਼ਮੀਰ। ਲਖਮੀਰ ਤੇ ਸ਼ਮੀਰ ਦੀ ਸੇਵਾ ਤੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਸਾਹਿਬਾਂ ਨੇ ਇੱਕ ਦਿਨ ਉਸ ਨੂੰ ਕੋਲ ਸੱਦ ਕੇ ਆਖਿਆ, ਸ਼ਮੀਰ, ਅਸੀਂ ਤੇਰੇ ਤੇ ਪ੍ਰਸੰਨ ਹਾਂ, ਜੋ ਕੁਝ ਮੰਗਣਾ ਹੈ ਮੰਗ ਲੈ। ਸ਼ਮੀਰ ਨੇ ਕਿਹਾ, ਦਾਤਾ, ਆਪ ਦਾ ਦਿੱਤਾ ਬਹੁਤ ਕੁਝ ਹੈ, ਮੈਂ ਕੀ ਮੰਗਾਂ? ਰੋਟੀ ਆਰਾਮ ਨਾਲ ਖਾਈ ਜਾਂਦਾ ਹਾਂ, ਹੋਰ ਜਿਵੇਂ ਆਪ ਦੀ ਇੱਛਾ। ਸਤਿਗੁਰੂ ਜੀ ਨੇ ਬਚਨ ਕੀਤਾ, ਜਾ, ਘੋੜੇ ਤੇ ਚੜ੍ਹ ਜਾ ਤੇ ਇਹ ਚਿੱਟਾ ਜੋੜਾ ਪਹਿਨ ਲੈ। ਜਿੱਥੋਂ ਤੱਕ ਘੋੜਾ ਫੇਰ ਲਵੇਂਗਾ, ਉੱਥੋਂ ਤੱਕ ਤੈਨੂੰ ਧਰਤੀ ਮਿਲ ਜਾਵੇਗੀ। ਸ਼ਮੀਰ ਸਤਿਗੁਰੂ ਜੀ ਤੇ ਭਰੋਸਾ ਰੱਖਦਾ ਸੀ। ਉਸਨੇ ਸਤਿਗੁਰੂ ਜੀ ਦੇ ਬਖਸ਼ੇ ਲੀੜੇ ਪਾ ਲਏ ਤੇ ਘੋੜੇ ਉੱਤੇ ਸਵਾਰ ਹੋਣ ਵਾਸਤੇ ਘਰ ਆ ਗਿਆ। ਹਵੇਲੀ ਵਿੱਚ ਉਸਦਾ ਮਾਮਾ ਬੈਠਾ ਸੀ। ਉਸਨੇ ਰੋਕਿਆ ਤੇ ਕਿਹਾ, ਐਸੇ ਫਕੀਰਾਂ ਦੇ ਆਖੇ ਨਹੀਂ ਲੱਗੀਦਾ। ਇਸ ਤਰ੍ਹਾਂ ਰਾਜ ਮਿਲਣ ਲੱਗਾ ਤਾਂ ਜਣਾ ਖਣਾ ਰਾਜਾ ਨਾ ਬਣ ਜਾਵੇ। ਨਾ ਘੋੜਾ ਫੇਰ, ਤੇਰੀ ਮੱਤ ਮਾਰੀ ਹੋਈ ਹੈ। ਗੁਰੂ ਤਾਂ ਆਪ ਸਭ ਕੁਝ ਗਵਾ ਕੇ ਮਾਰਿਆ ਮਾਰਿਆ ਫਿਰ ਰਿਹਾ ਹੈ। ਜੇ ਐਨਾ ਕਰਾਮਾਤੀ ਹੁੰਦਾ ਤਾਂ ਆਪ ਅਨੰਦਪੁਰ ਕਿਉਂ ਚੜ੍ਹਦਾ? ਆਪਣੇ ਮਾਮੇ ਦੇ ਇਹ ਸ਼ਬਦ ਸੁਣ ਕੇ ਸ਼ਮੀਰ ਕੁਝ ਘਾਬਰ ਗਿਆ, ਪਰ ਉਹ ਸਤਿਗੁਰੂ ਜੀ ਦਾ ਬਚਨ ਵੀ ਨਹੀਂ ਸੀ ਮੋੜਨਾ ਚਾਹੁੰਦਾ, ਕਿਉਂਕਿ ਸ਼ਰਾਪ ਤੋਂ ਡਰਦਾ ਸੀ। ਉਸਨੇ ਕਿਹਾ, ਮਾਮਾ ਜੀ, ਠੀਕ ਹੈ, ਆਪ ਸੁਲਤਾਨੀਏ ਹੋ। ਆਪ ਦੀ ਨਿਗਾਹ ਵਿੱਚ ਸੁਲਤਾਨ ਤੋਂ ਬਿਨਾਂ ਕੋਈ ਪੀਰ, ਗੁਰੂ ਤੇ ਫਕੀਰ ਕਰਨੀ ਵਾਲਾ ਨਹੀਂ। ਪਰ ਸੱਚ ਆਖਦੇ ਹਾਂ ਕਿ ਇਹ ਗੁਰੂ ਜੀ ਕਰਾਮਾਤੀ ਹਨ। ਮੈਂ ਘੋੜਾ ਜ਼ਰੂਰ ਫੇਰਦਾ ਹਾਂ, ਦੂਰ ਨਹੀਂ ਜਾਂਦਾ, ਨੇੜੇ ਪੁੱਜ ਜਾਂਦਾ ਹਾਂ। ਇਉਂ ਆਖ ਕੇ ਸ਼ਮੀਰ ਘੋੜੇ ਉੱਤੇ ਸਵਾਰ ਹੋਇਆ ਤੇ ਦੂਰ ਜਾਣ ਦੀ ਥਾਂ ਨੇੜੇ ਫਿਰ ਕੇ ਸਤਿਗੁਰੂ ਜੀ ਪਾਸ ਪੁੱਜਾ। ਚਰਨਾਂ ਤੇ ਮੱਥਾ ਟੇਕਿਆ ਤਾਂ ਸਤਿਗੁਰੂ ਜੀ ਨੇ ਉਸ ਨੂੰ ਪੁੱਛਿਆ, ਸ਼ਮੀਰ, ਛੇਤੀ ਮੁੜ ਆਇਓ? ਅਸੀਂ ਤਾਂ ਤੈਨੂੰ ਰਾਜਾ ਬਣਾਉਣ ਵਾਸਤੇ ਅਕਾਲ ਪੁਰਖ ਅੱਗੇ ਅਰਦਾਸ ਕਰ ਰਹੇ ਸਾਂ, ਤੂੰ ਛੇਤੀ ਆ ਪੁੱਜਾ। ਕੀ ਦੂਰ ਧਰਤੀ ਵੱਲ ਨਹੀਂ ਗਿਆ? ਸ਼ਮੀਰ: ਨਹੀਂ ਦਾਤਾ, ਮੈਨੂੰ ਮੇਰੇ ਮਾਮੇ ਨੇ ਰੋਕ ਦਿੱਤਾ ਸੀ। ਮੈਂ ਤਾਂ ਆਪਣੇ ਪਿੰਡ ਦੇ ਚੌਗਿਰਦਿਓਂ ਹੀ ਘੁਮਾ ਕੇ ਆ ਗਿਆ ਹਾਂ। ਇਹ ਸੁਣ ਕੇ ਸਤਿਗੁਰੂ ਦੋ ਕੁ ਮਿੰਟ ਸ਼ਾਂਤ ਚਿੱਤ ਰਹੇ, ਫਿਰ ਮੁਸਕਰਾ ਕੇ ਬੋਲੇ, ਅੱਛਾ, ਮਿਲਣਾ ਤਾਂ ਰਾਜ ਸੀ, ਪਰ ਤੂੰ ਬਚਨ ਨਹੀਂ ਮੰਨਿਆ, ਇਸ ਕਰਕੇ ਰਾਜ ਦੀ ਥਾਂ ਸਰਦਾਰੀ ਰਹੇਗੀ। ਇਹ ਵਰ ਪਾ ਕੇ ਸ਼ਮੀਰ ਪ੍ਰਸੰਨ ਹੋ ਗਿਆ।
ਇੱਕ ਦਿਨ ਸਤਿਗੁਰੂ ਜੀ ਪ੍ਰਸ਼ਾਦ ਛਕ ਰਹੇ ਸਨ। ਪ੍ਰਸ਼ਾਦ ਦੇ ਵਿੱਚ ਬੱਕਰੀ ਦਾ ਮਹਾਂਪ੍ਰਸ਼ਾਦ ਸੀ। ਸ਼ਮੀਰ ਲਾਗੇ ਬੈਠਾ ਪੱਖਾ ਝੱਲ ਰਿਹਾ ਸੀ। ਇਸਨੇ ਬੇਨਤੀ ਕੀਤੀ ਕਿ ਮੈਨੂੰ ਸ਼ੀਤ ਪ੍ਰਸ਼ਾਦ ਬਖਸ਼ਿਆ ਜਾਵੇ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਥਾਲ ਸ਼ਮੀਰ ਦੇ ਵੱਲ ਕਰ ਦਿੱਤਾ ਤੇ ਨਾਲ ਹੀ ਆਖ ਦਿੱਤਾ, ਇੱਥੇ ਹੀ ਛਕ ਲੈ। ਪਰ ਸ਼ਮੀਰ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਇਹ ਪ੍ਰਸ਼ਾਦ ਘਰ ਲੈ ਜਾਂਦਾ ਹਾਂ। ਘਰ ਵਾਲੇ ਵੀ ਬੁਰਕੀ ਬੁਰਕੀ ਛਕ ਲੈਣਗੇ ਤੇ ਉਹਨਾਂ ਦੀ ਬੁੱਧੀ ਵੀ ਤੇਜ਼ ਹੋ ਜਾਵੇਗੀ। ਉਹਨਾਂ ਨੂੰ ਸ਼ਾਇਦ ਗਿਆਨ ਹੋ ਜਾਵੇਗਾ। ਸਤਿਗੁਰੂ ਜੀ ਨੇ ਆਗਿਆ ਦੇ ਦਿੱਤੀ ਕਿ ਸ਼ਮੀਰ ਥਾਲ ਘਰ ਲੈ ਜਾਵੇ। ਸ਼ਮੀਰ ਥਾਲ ਘਰ ਲੈ ਗਿਆ। ਘਰ ਜਾ ਕੇ ਜਦੋਂ ਉਸਨੇ ਆਪਣੀ ਘਰਵਾਲੀ ਨੂੰ ਥਾਲ ਦਿਖਾਇਆ ਤਾਂ ਉਹ ਸਿਰ ਤੋਂ ਪੈਰਾਂ ਤੱਕ ਗਰਮ ਹੋ ਕੇ ਬੋਲੀ, ਤੇਰੀ ਮੱਤ ਮਾਰੀ ਗਈ, ਇਹ ਮਾਸ ਘਰ ਚੁੱਕ ਲਿਆਇਆ ਹੈ, ਮਾਸ ਝਟਕਾ ਹੈ, ਝਟਕੇ ਨੂੰ ਖਾ ਕੇ ਆਪਣੀ ਕੁਲ ਦਾ ਨਾਸ ਕਰਨਾ ਚਾਹੁੰਦਾ ਹੈ। ਕੀ ਪੀਰ ਮੁਸਲਮਾਨ ਜੀ ਮੁਆਫ ਕਰਨਗੇ? ਅਸਾਂ ਇਹ ਮਾਸ ਕਦੇ ਨਹੀਂ ਖਾਣਾ, ਨਾ ਤੈਨੂੰ ਖਾਣ ਦੇਣਾ ਹੈ। ਅਜੇ ਇਸ ਤਰ੍ਹਾਂ ਦੀ ਚਰਚਾ ਹੋ ਰਹੀ ਸੀ ਕਿ ਸ਼ਮੀਰ ਦਾ ਮਾਮਾ ਆ ਗਿਆ। ਉਹ ਬੜਾ ਹੀ ਮਾੜਾ ਆਦਮੀ ਸੀ। ਉਸਨੇ ਜਦੋਂ ਇਹ ਮਾਮਲਾ ਸੁਣਿਆ ਤਾਂ ਉਹ ਵੀ ਸ਼ਮੀਰ ਦੇ ਗਲ ਪੈ ਗਿਆ। ਭਾਗਹੀਣ ਪੁਰਸ਼ ਘਰ ਆਈ ਕਿਸਮਤ ਨੂੰ ਤਿਆਗਣ ਲੱਗੇ। ਉਹਨਾਂ ਨੇ ਸ਼ਮੀਰ ਕੋਲੋਂ ਥਾਲ ਖੋਹ ਕੇ ਬਾਹਰ ਜਾ ਕੇ ਧਰਤੀ ਵਿੱਚ ਨੱਪ ਦਿੱਤਾ। ਉਹ ਮੰਦਭਾਗੀ ਪੁਰਖ ਮੂਰਖ ਦੇ ਮੂਰਖ ਹੀ ਰਹੇ। ਦੂਸਰੇ ਦਿਨ ਸ਼ਮੀਰ ਸਤਿਗੁਰੂ ਜੀ ਦੇ ਪਾਸ ਗਿਆ। ਉਸ ਦਾ ਰੰਗ ਉੱਡਿਆ ਹੋਇਆ ਤੇ ਉਹ ਸ਼ਰਮਿੰਦਾ ਹੋਇਆ ਚੁੱਪ ਕਰਕੇ ਜਾ ਬੈਠਾ। ਸਤਿਗੁਰੂ ਜੀ ਨੇ ਪੁੱਛਿਆ, ਕਿਉਂ ਸ਼ਮੀਰ, ਕੀ ਮਾਮਲਾ ਹੈ, ਚੁੱਪ ਕਿਉਂ ਹੈ? ਸ਼ਮੀਰ ਨੇ ਰੋ ਕੇ ਸਾਰੀ ਵਾਰਤਾ ਦੱਸ ਦਿੱਤੀ। ਸਤਿਗੁਰੂ ਜੀ ਨੇ ਕੋਈ ਬਚਨ ਨਹੀਂ ਕੀਤਾ, ਕਰੋਪੀ ਵੀ ਨਹੀਂ ਕੀਤੀ। ਸਹਿਜ ਸੁਭਾਅ ਕਿਹਾ, ਮਾੜਾ ਕੀਤਾ ਅਤੇ ਸ਼ਮੀਰ ਨੂੰ ਹੌਸਲਾ ਦਿੱਤਾ ਕਿ ਕੋਈ ਚਿੰਤਾ ਨਾ ਕਰ, ਅਕਾਲ ਪੁਰਖ ਦਾ ਧਿਆਨ ਧਰੋ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।